ਚਲੋ ਜੀ, ਮਿਲਾਈਏ ਤੁਹਾਨੂੰ ਅੰਮ੍ਰਿਤਸਰ ਦੇ ਕਿੰਗ ਆਫ ਕੁਲਫਾ ਨਾਲ, ਕੁਲਫਾ ਕਿੰਗ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਜੋ ਸਵਾਦ ਸੱਤਰ ਸਾਲ ਪਹਿਲੇ ਮਿਲਦਾ ਆ ਰਿਹਾ ਸੀ ਲੋਕਾਂ ਨੂੰ, ਸੇਮ ਉਹੀ ਸਵਾਦ ਮਿਲੇਗਾ?
ਜੀ ਜੀ, ਉਹੀ ਸਵਾਦ ਹੈ, ਉਹੀ ਭਾਂਡੇ ਨੇ।
ਅੱਛਾ ਜੀ।
ਦੇਖੋ ਜੀ, ਉਹੀ ਭਾਂਡੇ ਨੇ, ਉਹੀ ਸਵਾਦ ਹੈ।
ਅੱਛਾ, ਉਹੀ ਭਾਂਡੇ ਸੀ ਜੋ ਸੱਤਰ ਸਾਲ ਪਹਿਲੇ ਤੁਹਾਡੇ ਦਾਦੇ ਪੜਦਾਦੇ ਵਰਤਦੇ ਸੀ।
ਬਿਲਕੁਲ ਬਿਲਕੁਲ
ਠੀਕ ਹੈ, ਤੁਹਾਡੀ ਜਨਰੇਸ਼ਨ ਤੀਸਰੀ ਹੈ, ਥਰਡ ਜਨਰੇਸ਼ਨ ਹੈ।
ਜੀ ਜੀ ਬਿਲਕੁਲ ਉਹੀ। ਥਰਡ ਜਨਰੇਸ਼ਨ ਹੈ ਜੀ। ਠੀਕ ਹੈ ਜੀ।
ਤੇ ਭਾਜੀ, ਲਾਓ ਫਿਰ ਕੁਲਫਾ ਸਾਡੇ ਲਈ ਵੀ।
ਲੋ ਜੀ।
ਭਾਜੀ, ਕੁਝ ਆਪਣੇ ਬਾਰੇ ਦੱਸੋ ਜੇ, ਦਾਦੇ ਪੜਦਾਦੇ ਬਾਰੇ। ਭਾਜੀ, ਸ਼ੁਰੂਆਤ ਕਿੰਨੇ ਕੀਤੀ ਸੀ?
ਮੇਰੇ ਦਾਦਾ ਜੀ ਨੇ ਕੀਤੀ ਸੀ ਜੀ, ਲਾਹੌਰ 'ਚ ਕੀਤੀ ਸੀ ਜੀ।
ਅੱਛਾ ਜੀ, ਤੇ ਦੱਸੋ ਕੁਝ ਉਹਨਾਂ ਬਾਰੇ। ਅੱਛਾ, ਲਾਹੌਰ ਚੋਂ ਕੀਤੀ ਸੀ।
ਬਿਲਕੁਲ ਜੀ ਬਿਲਕੁਲ।
ਤੇ ਲਾਹੌਰ ਗੁਜਰਾਂਵਾਲੇ ਚੋਂ?
ਗੁੱਜਰ ਵਾਲੇ ਜੀ।
ਲਾਹੌਰ ਗੁਜਰਾਂ। ਕਿੰਨਾ ਸਾਨੂੰ ਕੀ ਪਤਾ ਕਿੰਨੇ ਸਾਲ ਚੋਂ ਕੀਤੀ ਹੈਗੀ?
ਜੀ ਹੋ ਗਏ ਸੱਤਰ ਬਹੱਤਰ ਸਾਲ ਹੋ ਗਏ ਜੀ।
ਸੱਤਰ ਪਚੱਤਰ ਸਾਲ। ਮੇਰੇ ਮੇਰੇ ਖਿਆਲ ਨਾਲ ਉੱਨੀ ਸੌ ਪੰਜਾਹ ਬਵੰਜਾ ਦੀ ਗੱਲ ਹੋਏਗੀ।
ਬਿਲਕੁਲ ਬਿਲਕੁਲ। ਹਿੰਦੁਸਤਾਨ ਪਾਕਿਸਤਾਨ ਦੀ ਪਾਰਟੀਸ਼ਨ ਹੋਈ ਔਰ ਉਹ ਇੱਧਰ ਇੰਡੀਆ 'ਚ ਆ ਕੇ ਕੁਲਫੇ ਦਾ ਕੰਮ ਚਾਲੂ ਕੀਤਾ ਸੀ ਜੀ।
ਹਾਂਜੀ। ਅੱਛਾ ਜੀ। ਅੱਛਾ, ਇੰਡੀਆ 'ਚ ਆ ਕੇ ਕੰਮ ਸ਼ੁਰੂ ਕੀਤਾ ਤੇ ਲੋਕਾਂ ਨੂੰ ਆਪਣਾ ਕੁਲਫੇ ਦਾ ਸਵਾਦ ਦਵਾਉਣਾ ਸ਼ੁਰੂ ਕਰਤਾ।
ਜੀ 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 ਬਿਲਕੁਲ ਜੀ ਬਿਲਕੁਲ।
ਤੇ ਭਾਜੀ, ਜੇ ਕੁਲਫਾ ਬਣਾਉਂਦਾ ਕੌਣ ਆ?
ਹੁਣ ਮੈਂ ਹੀ ਬਣਾਉਣਾ ਜੀ।
ਤੁਸੀਂ ਬਣਾਉਂਦੇ ਹੋ? ਤੇ ਤੁਹਾਡੇ ਹੱਥ ਚੋਂ ਸ਼ਫਾ ਦੇ ਕੇ ਚਲੇ ਗਏ।
ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ।
ਤੇ ਹੁਣ ਤੁਹਾਡੇ ਫਾਦਰ ਸਾਹਿਬ ਵੀ ਹੁੰਦੇ?
ਪਹਿਲਾਂ ਮੇਰੇ ਫਾਦਰ ਸਾਹਿਬ ਐਕਸਪਾਇਰ ਹੋ ਗਏ ਨੇ।
ਅੱਛਾ, ਫਾਦਰ ਸਾਹਿਬ ਐਕਸਪਾਇਰ ਹੋ ਗਏ ਤੇ ਹੁਣ ਤੁਸੀਂ ਬਣਾਉਂਦੇ ਹੋ ਕੁਲਫਾ।
ਜੀ ਜੀ ਬਿਲਕੁਲ। ਹੁਣ ਮੈਂ ਹੀ ਬਣਾਉਣਾ ਜੀ।
ਤੇ ਇੱਕ ਦੁਕਾਨਾਂ ਤੁਹਾਡੀ ਹੋਰ ਵੀ ਗਈਆਂ ਮੈਂ ਸੁਣਿਆ ਅੰਮ੍ਰਿਤਸਰ ਚ, ਤਿੰਨ ਦੁਕਾਨਾਂ ਹੈਗੀਆਂ।
ਹਾਂਜੀ ਹਾਂਜੀ, ਤਿੰਨ ਹੈ ਜੀ। ਹਾਂਜੀ, ਐਮ ਐਮ ਆਲੀਆ ਰੋਡ ਤੇ ਇੱਕ ਕਟਰਾ ਜਮਨ ਸਿੰਘ, ਤੀਸਰੀ ਹੈ ਹਾਥੀ ਗੇਟ।
ਤੇ ਕੁਲਫਾ ਬਣਦਾ ਕਿੱਥੇ? ਇੱਕੋ ਜਗ੍ਹਾ ਬਣਦਾ ਸਾਰੀ?
ਬਿਲਕੁਲ ਜੀ ਬਿਲਕੁਲ, ਇੱਕੋ ਜਗ੍ਹਾ ਜੀ।
ਤੇ ਠੀਕ ਹੈ ਭਾਜੀ, ਲਾਓ ਫਿਰ ਸਾਡੇ ਲਈ ਵੀ ਕੁਲਫਾ।
ਦੇਖੋ ਜੀ, ਉਹੀ ਸੱਤਰ ਸਾਲ ਪੁਰਾਣੀ ਥਾਲੀ ਜਿਹੜੀ ਤੇ ਪਹਿਲਾਂ ਯੂਜ਼ ਕਰਦੇ ਸੀ, ਹੁਣ ਵੀ ਉਹੀ ਹੈ।
ਅੱਛਾ, ਦਾਦੇ ਪੜਦਾਦੇ ਹੀ ਉਹ ਥਾਲੀਆਂ ਚ ਖਵਾਉਂਦੇ ਸੀ।
ਜੀ ਜੀ ਬਿਲਕੁਲ।
ਇਹ ਮਤਲਬ ਜਾਇਦਾਦਾਂ ਹੋਈਆਂ ਤੁਹਾਡੇ ਲਈ ਤਾਂ।
ਜੀ ਜੀ।
ਕਿਆ ਬਾਤ ਹੈ। ਹੁਣ ਕੀ ਆ ਗਿਆ ਜੀ?
ਉਸ ਤੋਂ ਬਾਅਦ ਆ ਗਈ ਸਰ ਫਿਰਨੀ।
ਉਹ ਤੇ ਫਿਰ ਨਹੀਂ ਆ ਗਈ।
ਹੁਣ ਆ ਗਿਆ ਜੀ ਕੁਲਫਾ। ਆ ਦੇਖੋ ਜੀ
ਅੱਛਾ ਜੀ, ਕੁਲਫਾ ਆ ਗਿਆ। ਭਾਜੀ, ਇਹ ਚੋਂ ਰੱਖਣ ਦਾ ਕੀ ਮਤਲਬ? ਮਤਲਬ ਪਿੱਤਲ ਦੇ ਭਾਂਡੇ ਚੁੱਕ ਰੱਖਿਆ ਕੁਲਫਾ?
ਸਰ, ਪ੍ਰੋਫੈਸ਼ਨਲੀ ਆਹੀ ਹੈ ਜੀ, ਪਿੱਤਲ ਦੇ ਭਾਂਡੇ।
ਇਹ ਪ੍ਰੋਫੈਸ਼ਨ ਹੈ, ਮਤਲਬ ਪੱਲੇ ਵੀ ਇਹ ਚੋਂ ਰੱਖਦੇ ਸੀ।
ਹਾਂਜੀ ਹਾਂਜੀ
ਤੇ ਇਹ ਮਤਲਬ ਇਹ ਚੋਂ ਜੰਮਦਾ ਇਹ ਚੋਂ ਹੀ ਹੈ।
ਹਾਂਜੀ ਹਾਂਜੀ।
ਥੱਲੇ ਕਿਹੜਾ ਬੇਸ ਕਰਦਾ ਹੁੰਦਾ?
ਬੇਸ ਥੱਲੇ ਲੱਕੜ ਦੀ ਪੇਟੀ ਹੈ ਜੀ।
ਲੱਕੜ ਦੀ ਪੇਟੇ। ਤੇ ਕੁਲਫਾ ਬੰਦਾ ਕਰਦਾ ਜਿਹੜਾ ਕੁਲਫਾ?
ਸਰ, ਸਾਰਾ ਦੁੱਧ ਦਾ ਹੀ ਹੈ ਜੀ,
ਅੱਛਾ, ਮਤਲਬ ਮੇਨ ਜਿਹੜਾ ਅਸਲੀ ਇੰਗਰੀਡੀਐਂਟ ਜਿਹੜਾ ਹੈਗਾ ਉਹ ਹੈ ਕੁਲਫਾ ਹੈਗਾ।
ਦੁੱਧ ਦਾ ਹੀ।
ਠੀਕ ਹੈ, ਦੁੱਧ ਦਾ, ਪਿਓਰ ਦੁੱਧ ਦਾ, ਕੋਈ ਮਿਕਸਿੰਗ ਅਰਾਰੋਟ ਮੈਦਾ ਕੋਈ ਨਹੀਂ।
ਬਿਲਕੁਲ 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 ਜੀ, ਪਿਓਰ ਦੁੱਧ ਜੀ। ਨਾ, ਕੁਛ ਨਹੀਂ, ਕੁਛ ਨਹੀਂ।
ਠੀਕ, ਕਿਆ ਬਾਤ ਹੈ।
ਸਰ, ਇਸ ਤੋਂ ਬਾਅਦ ਆ ਗਿਆ ਕੁਲਫਾ।
ਆ ਗਿਆ ਜੀ ਕੁਲਫਾ।
ਉਸ ਤੋਂ ਬਾਅਦ ਸਰ ਆ ਗਿਆ ਫਲੂਦਾ।
ਉਸ ਤੋਂ ਬਾਅਦ ਫਲੂਦਾ ਆ ਗਿਆ।
ਜੀ
ਇਹ ਵੀ ਤੁਹਾਡਾ ਫਲੂਦਾ ਵੀ ਆਪਣੇ ਬਣਦਾ?
ਜੀ ਜੀ ਸਰ ਜੀ, ਇਹ ਫਲੂਦਾ ਵੀ ਆਪਣਾ।
ਲੋਕੀ ਜ਼ਿਆਦਾਤਰ ਰੈਡੀਮੇਡ ਪਾਉਂਦੇ ਆ ਨਾ।
ਹਾਂ, ਨਹੀਂ ਨਹੀਂ ਜੀ, ਆਪਣਾ ਹੀ।
ਤੁਹਾਡਾ ਆਪਣਾ।
ਉਸ ਤੋਂ ਬਾਅਦ ਆ ਗਈ ਗੂੰਦ ਕਤੀਰਾ ਜੀ।
ਅੱਛਾ, ਗੂੰਦ ਕਤੀਰਾ ਆ ਗਈ ਜੀ।
ਉਸ ਤੋਂ ਬਾਅਦ ਆ ਗਿਆ ਕਿਵੜਾ ਵਾਟਰ।
ਕਿਆ ਬਾਤ ਹੈ,
ਉਸ ਤੋਂ ਬਾਅਦ ਆ ਗਿਆ ਕੇਸਰ ਵਾਲਾ ਸਿਰਪ ਆ ਗਿਆ ਜੀ।
ਕਿਆ ਬਾਤ ਹੈ। ਭਾਜੀ, ਇੰਨੀਆਂ ਚੀਜ਼ਾਂ ਮੇਰੇ ਕੋਲ ਅੰਮ੍ਰਿਤਸਰ ਦੀ ਕੋਈ ਪਾਉਂਦਾ ਨਹੀਂਗਾ ਕੁਲਫੇ 'ਚ।
ਬਿਲਕੁਲ ਜੀ ਬਿਲਕੁਲ। ਸਰ, ਇਹ ਹੁਣ ਆ ਗਈ ਜੀ ਰਬੜੀ।
ਅੱਛਾ ਜੀ, ਉਹੀ ਪਿੱਤਲ ਦਾ ਭਾਂਡੇ ਜੀ।
ਦੇਖੋ ਜੀ।
ਕਿਆ ਬਾਤ ਹੈ।
ਜੀ ਜੀ ਦੇਖੋ ਜੀ,
ਇਹ ਕਾਹਦੀ ਭਾਜੀ? ਇਹ ਵੀ ਪਿਓਰ ਦੁੱਧ ਦੀ, ਮਿਕਸਿੰਗ ਵਿੱਚ ਕੋਈ ਨਹੀਂ।
ਦੁੱਧ ਹੀ ਦੁੱਧ ਹੀ ਹੈ ਬਿਲਕੁਲ, ਕੁਛ ਨਹੀਂ ਜੀ, ਕੁਛ ਨਹੀਂ।
ਕਿਆ ਬਾਤ,
ਲੋ ਜੀ ਭਾਜੀ, ਤਿਆਰ ਹੋ ਗਿਆ ਜੀ ਕੁਲਫਾ।
ਕਿਆ ਬਾਤ ਹੈ। ਕਿੰਗ ਕੁਲਫੀ, ਸਪੈਸ਼ਲ ਕੁਲਫਾ। ਭਾਜੀ, ਪ੍ਰਾਈਸ ਕੀ ਹੋਣ ਵਾਲਾ ਇਹਦਾ?
ਸਰ, ਸੱਤਰ ਰੁਪਏ।
ਸਿਰਫ ਸੱਤਰ ਰੁਪਏ।
ਜੀ ਜੀ।
ਭਾਜੀ, ਤੁਹਾਨੂੰ ਯਾਦ ਹੈ ਮੈਂ ਪਿਛਲੇ ਸਾਲ ਖਾ ਕੇ ਗਿਆ ਸੀ, ਸੱਤਰ ਚੋਂ ਖਾ ਕੇ ਗਿਆ ਸੀ।
ਹਾਂਜੀ ਹਾਂਜੀ, ਇਸ ਇਸ ਵਾਰੀ ਵੀ ਉਹੀ ਪ੍ਰਾਈਸ ਹੈ ਜੀ।
ਪ੍ਰਾਈਸ ਉਹੀ ਰੱਖਿਆ ਹੋਇਆ।
ਬਿਲਕੁਲ ਜੀ ਬਿਲਕੁਲ। ਸਰ, ਇੱਕ ਹੋਰ ਗਾਰੰਟੀ ਹੈ, ਇੰਨਾ ਸਵਾਦ ਕਿਤੇ ਨਹੀਂ ਮਿਲੇਗਾ ਜੀ,
ਅੱਛਾ, ਇਹਨਾਂ ਸਵਾਦ ਪੂਰੇ ਅੰਮ੍ਰਿਤਸਰ ਚ ਕਿੱਥੇ ਮਿਲੇਗਾ?
ਕਿਤੇ ਨਹੀਂ ਮਿਲੇਗਾ।
ਮੈਂ
ਸਰ, ਹਾਥੀ ਗੇਟ ਆਉਣਾ ਪਏਗਾ, ਵੈਟਰਨਰੀ ਹਸਪੀਟਲ ਦੇ ਸਾਹਮਣੇ।
ਠੀਕ ਹੈ, ਬੈਠਣੇ ਹਸਪਤਾਲ। ਟਾਈਮਿੰਗ ਕੀ ਸਰ?
ਸਰ, ਸਾਢੇ ਚਾਰ ਵਜੇ ਤੋਂ ਲੈ ਕੇ ਰਾਤੀ ਸਾਢੇ ਗਿਆਰਾਂ ਵਜੇ ਤੱਕ।
ਸਾਢੇ ਗਿਆਰਾਂ ਵਜੇ ਤੱਕ। ਤੇ ਫੋਨ ਨੰਬਰ?
Seven triple eight six five seven four two four.
ਲਓ ਜੀ, ਟੇਸਟ ਕਰਨਾ ਕਿ ਜੀ ਅੰਮ੍ਰਿਤਸਰ ਦੇ number one world famous king ਕੁਲਫੇ ਦਾ ਕੁਲਫਾ। ਭਾਜੀ, ਜੋ ਇੱਥੇ ਸਵਾਦ ਹੈ ਨਾ, ਮੈਂ ਕਹਿੰਦਾ ਸੱਤਰ ਸਾਲ ਪੁਰਾਣਾ ਜਾਇਕਾ ਜੇ।
ਦੇਖੋ, ਮੈਨੂੰ ਸੱਤਰ ਸਾਲ ਪਹਿਲੇ ਪਤਾ ਨਹੀਂ ਹੈਗਾ, ਦਸ ਸਾਲ ਲਗਾਤਾਰ ਮੈਨੂੰ ਕੁਲਫਾ ਇੱਥੇ ਖਾਂਦੇ। ਹਰ ਸਾਲ ਜਦੋਂ ਕੁਲਫੇ ਰਹਿਣਾ ਗਰਮੀਆਂ ਜੋ ਆਉਂਦੀਆਂ ਨਾ, ਗਰਮੀਆਂ ਆਉਂਦੀਆਂ, ਮੈਂ ਨਾ ਕੁਲਫਾ ਜ਼ਰੂਰ ਖਾ ਕੇ ਜਾਂਦਾ ਜੀ। ਪਰ ਯਕੀਨ ਮੰਨੋ, ਦਸ ਸਾਲ ਦਾ ਉਹ ਸਵਾਦ ਸੇਮ ਹੈਗਾ ਜੀ।
ਮੈਂ ਜੀ ਇਹਨੇ ਕੁਲਫਾ ਬੜਾ ਇਹਨਾਂ ਦਾ ਸਵਾਦੀ ਹੈ। ਮੈਂ ਇਹਨਾਂ ਦੇ ਪਿਤਾ ਜੀ ਦੇ ਕੋਲ ਵੀ ਖਾਂਦਾ ਰਿਹਾ ਵਾ, ਇਹਨਾਂ ਕੋਲ ਵੀ ਖਾਂਦਾ ਰਿਹਾ। ਟੇਸਟ ਅੱਜ ਤੱਕ ਇਹਨਾਂ ਦਾ ਕੋਈ ਫਰਕ ਨਹੀਂ ਆਇਆ। ਮੈਂ ਜਦੋਂ ਵੀ ਇੱਧਰੋਂ ਲੰਘਦਾ ਵਾ, ਮੈਂ ਇਹਨਾਂ ਦਾ ਕੁਲਫਾ ਜ਼ਰੂਰ ਖਾ ਕੇ ਜਾਂਦਾ।